मेरा 4 महीना पहले एक्सीडेंट हो गया था और मैं इधर अस्पताल में हूँ। इधर मेरा कोई पूरा ट्रीटमेंट नहीं हो रहा। ਮੈਂ ਬਹੁਤ ਮੁਸੀਬਤ ਦੇ ਵਿੱਚ ਹੂੰ। ਇਸ ਕਰਕੇ ਮੈਨੂੰ ਜਲਦੀ ਤੋਂ ਜਲਦੀ ਇੰਡੀਆ ਮੰਗਾਇਆ ਜਾਵੇ।
ਵੀਡਿਓ 'ਚ ਮਦਦ ਦੇ ਲਈ ਗੁਹਾਰ ਲਗਾ ਰਿਹਾ ਇਹ ਵਿਅਕਤੀ ਹਲਕਾ Baba Bakala ਦੇ ਪਿੰਡ ਛੱਪਿਆਂਵਾਲਾ ਦਾ ਹਰਪ੍ਰੀਤ ਸਿੰਘ ਹੈ, ਜੋ ਕਿ 3 ਸਾਲ ਪਹਿਲਾਂ ਸਾਉਦੀ ਅਰਬ ਰੋਜੀ ਰੋਟੀ ਕਮਾਉਣ ਦੇ ਲਈ ਗਿਆ ਸੀ, ਪਰ ਪਿਛਲੇ 4 ਮਹੀਨਿਆਂ ਤੋਂ ਹਰਪ੍ਰੀਤ ਹਸਪਤਾਲ 'ਚ ਦਾਖਲ ਹੈ ਤੇ ਉੱਥੇ ਉਸ ਦਾ ਇਲਾਜ ਨਹੀਂ ਹੋ ਰਿਹਾ। ਦਰਅਸਲ ਹਰਪ੍ਰੀਤ ਸਿੰਘ ਸਾਉਦੀ ਅਰਬ 'ਚ ਟਰਾਲਾ ਚਲਾਉਣ ਦਾ ਕੰਮ ਕਰਦਾ ਸੀ ਤੇ ਇੱਕ ਦਿਨ ਉਸ ਦਾ ਐਕਸੀਡੈਂਟ ਹੋ ਗਿਆ, ਜਿਸ ਵਿੱਚ ਉਸ ਦੀ ਰੀੜ੍ਹ ਦੀ ਹੱਡੀ ਤੇ ਸੱਟ ਲੱਗ ਗਈ। ਹਾਦਸੇ ਤੋਂ ਬਾਅਦ ਹਰਪ੍ਰੀਤ ਸਿੰਘ ਚੱਲਣ ਫਿਰਨ 'ਚ ਅਸਮਰਥ ਹੈ ਤੇ ਕੰਪਨੀ ਨੇ ਵੀ ਉਸ ਦੇ ਇਲਾਜ ਦਾ ਖਰਚ ਚੁੱਕਣ ਤੋਂ ਇਨਕਾਰ ਕਰ ਦਿੱਤਾ ਹੈ।
ਮੈਂ ਹਰਪ੍ਰੀਤ ਸਾਊਦੀ ਅਰਬ ਤੋਂ ਬੋਲ ਰਿਹਾ। ਮੇਰਾ 4 ਮਹੀਨਾ ਪਹਿਲਾਂ ਐਕਸੀਡੈਂਟ ਹੋ ਗਿਆ ਥਾ और मैं इधर अस्पताल में हूँ। इधर मेरा कोई पूरा ट्रीटमेंट नहीं हो रहा। ਮੈਂ ਬਹੁਤ ਮੁਸੀਬਤ ਦੇ ਵਿੱਚ ਹੂੰ, क्योंकि चल मैं सकता नहीं है, ना मैं उठ के बैठ सकता है आप, ना मेरे से उठ के बैठा जाता है और ना मैं ਤੁਰ ਫਿਰ सकता है, ना चल ही सकता है। इसी के लिए मैं इधर ਬਹੁਤ ਮੁਸੀਬਤ ਦੇ ਵਿੱਚ ਹੂੰ। ਇਸ ਕਰਕੇ ਮੈਨੂੰ ਜਲਦੀ ਤੋਂ ਜਲਦੀ ਇੰਡੀਆ ਮੰਗਾਇਆ ਜਾਵੇ। जो मेरा वकील है वो बोलता मैं इसका मसूल नहीं है, मैं जो अस्पताल का पैसा है वो मैं नहीं देगा। इसके लिए मैं इधर बहुत ਮੁਸੀਬਤ ਦੇ ਵਿੱਚ ਹੂੰ।
ਉਧਰ ਪਰਿਵਾਰ ਵੀ ਹਰਪ੍ਰੀਤ ਸਿੰਘ ਦੀ ਹਾਲਤ ਨੂੰ ਲੈ ਕੇ ਚਿੰਤਾ 'ਚ ਹੈ। ਹਰਪ੍ਰੀਤ ਦੀ ਪਤਨੀ ਦਾ ਕਹਿਣਾ ਹੈ ਕਿ ਉੱਥੇ ਉਹਨਾਂ ਦਾ ਇਲਾਜ ਨਹੀਂ ਹੋ ਪਾ ਰਿਹਾ ਹੈ ਤੇ ਉਹਨਾਂ ਨੇ ਸਰਕਾਰ ਤੋਂ ਅਪੀਲ ਕੀਤੀ ਹੈ ਕਿ ਉਸਦੇ ਪਤੀ ਨੂੰ ਭਾਰਤ ਵਾਪਸ ਲਿਆਉਣ 'ਚ ਮਦਦ ਕੀਤੀ ਜਾਵੇ।
ਅੱਜ ਤੋਂ 3 ਕੁ ਸਾਲ ਪਹਿਲਾਂ ਤੇ ਉੱਧਰ ਉਹਨਾਂ ਦਾ ਐਕਸੀਡੈਂਟ ਹੋ ਗਿਆ ਹੈ।
ਕਿਸ ਤਰ੍ਹਾਂ ਐਕਸੀਡੈਂਟ ਹੋਇਆ?
ਜੇ ਉਹ ਟਰਾਲਾ ਚਲਾਉਂਦੇ ਸੀ ਤੇ ਮਤਲਬ ਟਰਾਲਾ ਪਲਟ ਗਿਆ। ਹਾਂਜੀ, ਤੇ ਉਹ ਉਹਨਾਂ ਦੇ ਰੀੜ੍ਹ ਦੀ ਹੱਡੀ ਜਿਹੜੀ ਫ੍ਰੈਕਚਰ ਹੋ ਗਈ ਹੈ, ਉਹ ਤੁਰ ਫਿਰ ਨਹੀਂ ਸਕਦੇ। ਅਸੀਂ ਸਰਕਾਰ ਤੋਂ ਇਹ ਚਾਹੁੰਦੇ ਹਾਂ ਕਿ ਸਾਡੀ ਮਦਦ ਕੀਤੀ ਜਾਵੇ, ਅਸੀਂ ਬਹੁਤ ਗਰੀਬ ਆ ਅਤੇ ਉਹਨੂੰ ਛੇਤੀ ਤੋਂ ਛੇਤੀ ਇੰਡੀਆ ਲਿਆਂਦਾ ਜਾਵੇ।
ਐਸਡੀਐਮ Baba Bakala ਨੇ ਵੀ ਪੀੜਿਤ ਪਰਿਵਾਰ ਨੂੰ ਹਰ ਸੰਭਵ ਮਦਦ ਦਾ ਭਰੋਸਾ ਦਿੱਤਾ ਹੈ ਤੇ ਉਹਨਾਂ ਕਿਹਾ ਹੈ ਕਿ ਉੱਚ ਅਧਿਕਾਰੀਆਂ ਨੂੰ ਲਿਖਤ 'ਚ ਦੇ ਦਿੱਤਾ ਗਿਆ ਹੈ ਤੇ ਜਲਦ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਸਾਊਦੀ ਅਰਬ ਦੇ ਵਿੱਚ ਗਏ ਸੀਗੇ ਤੇ ਉਹ ਉੱਥੇ ਬਿਮਾਰ ਹੋ ਗਏ, ਉਹਨਾਂ ਦੀ ਸਪਾਈਨ ਦੀ ਪ੍ਰੋਬਲਮ ਆ ਗਈ, ਉਹਨਾਂ ਨੂੰ ਹਸਪੀਟਲ ਐਡਮਿਟ ਕਰ ਦਿੱਤਾ ਗਿਆ। ਇਹਦੇ ਬਾਰੇ ਉਹਨਾਂ ਦੀ ਵਾਈਫ ਮੇਰੇ ਕੋਲ ਆਏ ਨੇ।
ਤੇ ਉਹਨਾਂ ਬਾਰੇ ਇਹੀ ਹੈ ਕਿ ਗਵਰਨਮੈਂਟ ਆਫ ਇੰਡੀਆ ਨਾਲ, ਮਿਨਿਸਟਰੀ ਆਫ ਐਕਸਟਰਨਲ ਅਫੇਅਰ ਨਾਲ ਰਾਬਤਾ ਕਾਇਮ ਕਰਨ ਤੋਂ ਬਾਅਦ ਹੀ ਇਹ ਕਾਰਵਾਈ ਹੋਏਗੀ। ਇਸ ਸੰਬੰਧੀ ਮੈਂ ਉਹਨਾਂ ਦਾ ਮੈਮੋਰੰਡਮ ਲੈ ਕੇ ਡੀਸੀ ਸਾਹਿਬ ਨੂੰ ਵਿਦ ਰਿਕਮੈਂਡੇਸ਼ਨਸ ਅਪਰੋਚ ਕੀਤੀ ਔਰ ਲਿਖ ਕੇ ਦਿੱਤਾ ਔਰ ਉਹਨਾਂ ਨੂੰ ਅਪਰੂਵ ਕਰਾਇਆ ਕਿ ਇਹ ਕੱਲ੍ਹ ਹਰ ਹਾਲਤ ਦੇ ਵਿੱਚ ਮਿਨਿਸਟਰੀ ਆਫ ਐਕਸਟਰਨਲ ਅਫੇਅਰ ਨਾਲ ਗੱਲਬਾਤ ਕਰ ਲੈਣ, ਤਾਂ ਜੋ ਇਸ ਮਸਲੇ ਨੂੰ ਜਲਦੀ ਤੋਂ ਜਲਦੀ ਹੱਲ ਕੀਤਾ ਜਾ ਸਕੇ।
ਘਰ ਦੀ ਤੰਗਹਾਲੀ ਨੂੰ ਦੂਰ ਕਰਨ ਤੇ ਸੁਨਹਿਰੀ ਭਵਿੱਖ ਦਾ ਸੁਪਨਾ ਲੈ ਕੇ ਲੋਕ ਵਿਦੇਸ਼ਾਂ 'ਚ ਤਾਂ ਚਲੇ ਜਾਂਦੇ ਨੇ, ਪਰ ਜਦੋਂ ਅਣਹੋਣੀਆਂ ਵਾਪਰਦੀਆਂ ਨੇ ਤਾਂ ਆਪਣਿਆਂ ਦੇ ਸਹਾਰੇ ਨੂੰ ਤਰਸ ਜਾਂਦੇ ਨੇ ਤੇ ਹਰਪ੍ਰੀਤ ਵੀ ਇਸੇ ਹੀ ਦੌਰ 'ਚੋਂ ਗੁਜ਼ਰ ਰਿਹਾ ਹੈ। ਪਰਿਵਾਰ ਆਪਣੇ ਬੱਚੇ ਨੂੰ ਵਾਪਸ ਲਿਆਉਣ 'ਚ ਮਦਦ ਲਈ ਸਰਕਾਰ ਤੇ ਅੱਖਾਂ ਲਾਈ ਬੈਠਾ ਹੈ। Amritsar ਤੋਂ ਸੁਮਿਤ ਖੰਨਾ, Jagbani TV।